ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 13 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਕੱਲ੍ਹ ਤੋਂ ਅਸੀਂ ਇਹਦੇ ਵਿੱਚ ਇਹ ਭਾਗ ਵਿਚਾਰ ਰਹੇ ਹਾਂ ਕਿ ਰਾਮਦਾਸ ਸਰੋਵਰ ਤੋਂ ਕੀ ਭਾਵ ਹੈ। ਕੱਲ੍ਹ ਦੋ ਪ੍ਰਮਾਣ ਵਿਚਾਰੇ ਸਨ ਜਿਹੜੇ ਰਾਮਦਾਸ ਸ਼ਬਦ ਕਿਹਦੇ ਵਾਸਤੇ ਆਉਂਦਾ। ਜਿਹੜਾ ਦੂਸਰਾ ਪ੍ਰਮਾਣ ਵਿਚਾਰਿਆ ਸੀ ਗੁਰੂ ਅਰਜਨ ਸਾਹਿਬ ਜੀ ਦਾ, ਜਿੱਥੇ ਸਤਿਗੁਰੂ ਨੇ ਫਰਮਾਇਆ ਹਰ ਹਰ ਗੁਰ ਗੁਰ ਕਰਤਾ ਰੇ, ਹਰ ਜੀਉ ਨਾਮ ਪਰਿਓ ਰਾਮਦਾਸ। ਕੀ ਕੋਈ ਐਸਾ ਪ੍ਰਮਾਣ ਇਤਿਹਾਸ ਚੋਂ ਮਿਲਦਾ ਹੈ ਕਿ ਗੁਰੂ ਅਰਜਨ ਸਾਹਿਬ ਨੂੰ ਲੋਕੀ ਰਾਮਦਾਸ ਕਹਿੰਦੇ ਸਨ? ਉਹਨਾਂ ਦਾ ਨਾਂ ਰਾਮਦਾਸ ਪੈ ਗਿਆ ਸੀ, ਅਰਜਨ ਨਹੀਂ ਸੀ ਰਿਹਾ। ਕੋਈ ਪ੍ਰਮਾਣ ਵੀ ਨਹੀਂ ਮਿਲਦਾ, ਨਾ ਮਿਲ ਸਕਦਾ। ਉਹਦਾ ਭਾਵ ਬੜਾ ਸਿੱਧਾ ਹੈ ਕਿ ਮੇਰਾ ਨਾਂ ਅਕਾਲ ਪੁਰਖ ਜੀ ਤੁਹਾਡਾ ਦਾਸ ਪੈ ਗਿਆ। ਰਾਮਦਾਸ ਲਫ਼ਜ਼ ਆ ਰਿਹਾ, ਰਾਮ ਦੇ ਦਾਸ, ਅਕਾਲ ਪੁਰਖ ਦੇ ਦਾਸ। ਅੱਜ ਰਾਮਦਾਸ ਸਰੋਵਰ ਦੀ ਗੱਲ ਜਿਹੜੀ ਉਹ ਆਪਾਂ ਕਰਾਂਗੇ। ਮੈਂ ਜਿਹੜਾ ਪ੍ਰਮਾਣ ਆਪ ਜੀ ਨਾਲ ਸਾਂਝਾ ਕਰ ਰਿਹਾ, ਇਹ ਵੀ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਵਿੱਚ। ਦੋ ਪਦਿਆਂ ਦਾ ਸ਼ਬਦ ਹੈ, ਪੂਰਾ ਸ਼ਬਦ ਹੀ ਆਪ ਜੀ ਨਾਲ ਵਿਚਾਰਾਂਗਾ, ਕਿਉਂਕਿ ਕੁਝ ਪੰਕਤੀਆਂ ਵਿਚਾਰਨ ਦੇ ਨਾਲ ਸ਼ਾਇਦ ਕੋਈ ਭੁਲੇਖਾ ਪੈ ਜਾਏ। ਸੋਰਠ ਮਹਲਾ ਪੰਜਵਾਂ ਘਰ ਤੀਜਾ ਦੁਪਦੇ, ਦੋ ਪਦਿਆਂ ਦਾ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਦਾ ਉਚਾਰਨ ਕੀਤਾ, ਤੀਜੇ ਘਰ 'ਚ ਸ਼ਬਦ ਦੁਪਦੇ। ਇੱਕ ਅਕਾਲ ਪੁਰਖ ਹੈ, ਇੱਕ ਰਸ ਹੈ ਔਰ ਗੁਰੂ ਦੀ ਬਖਸ਼ਿਸ਼ ਨਾਲ ਮਿਲਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੈ ਕੀਨੇ ਦਾਨਾ, ਸਭ ਕੁਸ਼ਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਰਹਾਉ। ਸਾਧ ਸੰਗ ਮਲ ਲਾਥੀ, ਪਾਰ ਬ੍ਰਹਮ ਪਇਓ ਸਾਥੀ, ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ ਰਹਾਉ ਦੀਆਂ ਪੰਕਤੀਆਂ। ਉਹਦੇ ਦੁਆਲੇ ਹੀ ਸਾਰਾ ਸ਼ਬਦ ਘੁੰਮਦਾ ਹੈ। ਇੱਥੇ ਰਹਾਉ ਦੀ ਪੰਕਤੀ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਸਭ ਕੁਸ਼ਲ ਖੇਮ ਪ੍ਰਭ ਧਾਰੇ। ਅਕਾਲ ਪੁਰਖ ਨੇ ਸਭ ਸੁੱਖ ਹੀ ਸੁੱਖ ਕਰਤਾ, ਖੁਸ਼ੀ ਹੀ ਖੁਸ਼ੀ ਹੈ, ਕੋਈ ਦੁੱਖ ਨਹੀਂ ਰਹਿ ਗਿਆ, ਕੋਈ ਰੋਗ ਨਹੀਂ ਰਹਿ ਗਿਆ, ਕੋਈ ਸਮੱਸਿਆ ਨਹੀਂ ਰਹਿ ਗਈ, ਸਾਰੇ ਵਿਕਾਰ ਖਤਮ ਹੋ ਗਏ ਨੇ।
ਕਿਵੇਂ ਖਤਮ ਹੋ ਗਏ ਨੇ? ਸਭ ਕੁਸ਼ਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ। ਸਾਰੀ ਆਪਣੀ ਆਤਮਿਕ ਕਮਾਈ ਜਿਹੜੀ ਹੈ ਉਹ ਬਚਾ ਕੇ ਲੈ ਆਏ ਆ। ਕਾਹਦੇ ਨਾਲ? ਗੁਰ ਕਾ ਸ਼ਬਦ ਵਿਚਾਰੇ, ਗੁਰੂ ਦਾ ਸ਼ਬਦ ਵਿਚਾਰਨ ਨਾਲ। ਹੁਣ ਪਹਿਲੇ ਪਦੇ ਤੇ ਜਾਈਏ, ਇਹਨੂੰ ਧਿਆਨ 'ਚ ਰੱਖਣਾ ਪਏਗਾ ਸਾਨੂੰ। ਰਾਮਦਾਸ ਸਰੋਵਰ ਨਾਤੇ, ਅਕਾਲ ਪੁਰਖ ਦੇ ਦਾਸਾਂ ਦੇ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ, ਭਾਵ ਸਤਸੰਗਤ ਵਿੱਚ ਇਸ਼ਨਾਨ ਕੀਤਾ। ਸਤਸੰਗਤ ਗਏ, ਉੱਥੇ ਗੁਰੂ ਦਾ ਸ਼ਬਦ ਵਿਚਾਰਿਆ। ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ। ਸਤਸੰਗਤ ਦੇ ਸਰੋਵਰ ਵਿੱਚ ਗਏ, ਉੱਥੇ ਇਸ਼ਨਾਨ ਕੀਤਾ, ਉੱਥੇ ਜਾ ਕੇ ਸਾਰੇ ਪਾਪ ਉਤਰ ਗਏ। ਸਭ ਵਿਕਾਰਾਂ ਦਾ ਭਾਰ ਲਹਿਣਾ ਸ਼ੁਰੂ ਹੋ ਗਿਆ, ਵਿਕਾਰਾਂ ਤੋਂ ਜੀਵਨ ਮੁਕਤ ਹੋਣਾ ਸ਼ੁਰੂ ਹੋ ਗਿਆ। ਇੱਥੇ ਇਸ਼ਨਾਨ ਕਰਨ ਨਾਲ ਕੀ ਹੋਇਆ? ਨਿਰਮਲ ਹੋਏ ਕਰ ਇਸ਼ਨਾਨਾ। ਇੱਥੇ ਇਸ਼ਨਾਨ ਕਰਨ ਦੇ ਨਾਲ ਜੀਵਨ ਨਿਰਮਲ ਹੋ ਗਿਆ, ਪਵਿੱਤਰ ਹੋ ਗਿਆ। ਇਹ ਪੂਰੇ ਗੁਰੂ ਨੇ ਬਖਸ਼ਿਸ਼ ਕੀਤੀ ਮੇਰੇ ਉੱਤੇ। ਹੁਣ ਅਗਲੇ ਬੰਦ ਦੇ ਵਿੱਚ ਗੱਲ ਹੋਰ ਕਲੀਅਰ ਹੋ ਜਾਏਗੀ। ਦੂਜੇ ਬੰਦ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਸਾਧ ਸੰਗ ਮਲ ਲਾਥੀ। ਮੇਰੇ ਵਿਕਾਰਾਂ ਦੀ ਸਾਰੀ ਮੈਲ ਲਹਿ ਗਈ ਹੈ। ਕਿੱਥੇ ਕਿਵੇਂ ਲਹਿ ਗਈ ਹੈ? ਕਿਉਂਕਿ ਸਤ ਸੰਗਤ ਗਿਆ ਮੈਂ, ਸਾਧ ਸੰਗ ਕੀਤੀ, ਸਤ ਸੰਗਤ ਕੀਤੀ। ਔਰ ਸਭ ਤੋਂ ਉੱਤਮ ਸੰਗਤ ਹੈ, ਸਭ ਤੋਂ ਵੱਡੀ ਸਾਧ ਸੰਗਤ ਹੈ ਗੁਰੂ ਦੇ ਸ਼ਬਦ ਦੀ ਵਿਚਾਰ ਦੀ। ਗੁਰੂ ਦੇ ਨਾਲ ਸੰਗਤ ਹੋ ਗਈ ਤੁਹਾਡੀ, ਜਿਸ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ। ਪਾਰ ਬ੍ਰਹਮ ਭਇਓ ਸਾਥੀ, ਉਹ ਅਕਾਲ ਪੁਰਖ ਦੀ ਬਖਸ਼ਿਸ਼ ਹੋਈ ਜਿਹੜਾ ਮੈਂ ਸਾਧ ਸੰਗ ਵਿੱਚ ਚਲਾ ਗਿਆ, ਉੱਥੇ ਜਾ ਕੇ ਮੇਰੀ ਇਹ ਸਾਰੀ ਵਿਕਾਰਾਂ ਦੀ ਮੈਲ ਲਹਿ ਗਈ, ਮਲ ਲਾਥੀ। ਨਾਨਕ ਨਾਮ ਧਿਆਇਆ, ਉਸ ਅਕਾਲ ਪੁਰਖ ਦੇ ਨਾਮ ਦਾ ਸਿਮਰਨ ਕੀਤਾ। ਆਦਿ ਪੁਰਖ ਪ੍ਰਭ ਪਾਇਆ। ਉਸ ਅਕਾਲ ਪੁਰਖ ਦੇ ਨਾਲ ਜਿਹੜਾ ਮੁੱਢ ਤੋਂ ਹੈ, ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ ਹੈ, ਜਿੱਥੋਂ ਸੰਸਾਰ ਸ਼ੁਰੂ ਹੋਇਆ, ਉਹਦੇ ਨਾਲ ਮੇਰਾ ਮਿਲਾਪ ਹੋ ਗਿਆ। ਉਹਦੇ ਨਾਲ ਮਿਲਾਪ ਹੋ ਗਿਆ, ਇਸ ਕਰਕੇ ਮੇਰੀ ਸਾਰੀ ਮੈਲ ਲਹਿ ਗਈ। ਕਿਉਂਕਿ ਇਹ ਕਿਵੇਂ ਸੁਭਾਗ ਪ੍ਰਾਪਤ ਹੋਇਆ ਮੈਨੂੰ? ਸਾਧ ਸੰਗ ਮਲ ਲਾਥੀ, ਕਿਉਂਕਿ ਮੈਂ ਸਤ ਸੰਗਤ 'ਚ ਜਾ ਕੇ ਆਪਣੇ ਵਿਕਾਰਾਂ ਦੀ ਮੈਲ ਲਾਹ ਲਈ, ਆਪਣੀ ਮੈਲ ਧੋ ਲਈ। ਹੁਣ ਇੱਕ ਵਾਰੀ ਫੇਰ ਰਹਾਉ ਦੀ ਪੰਕਤੀ ਨੂੰ ਵਿਚਾਰੀਏ। ਸਭ ਕੁਸਲ ਖੇਮ ਪ੍ਰਭ ਧਾਰੇ, ਸਭ ਸੁੱਖ ਹੀ ਸੁੱਖ ਹੋ ਗਿਆ। ਗੁਰ ਕਾ ਸ਼ਬਦ ਵਿਚਾਰੇ, ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ। ਪਹਿਲਾਂ ਗੁਰ ਕਾ ਸ਼ਬਦ ਵਿਚਾਰੇ, ਗੁਰ ਦਾ ਸ਼ਬਦ ਵਿਚਾਰਨ ਨਾਲ। ਹੁਣ ਇੱਥੇ ਇੱਕ ਸਵਾਲ ਆਇਆ, ਫਿਰ ਜਿਹੜਾ ਸਰੋਵਰ ਬਣਾਇਆ ਗੁਰੂ ਰਾਮਦਾਸ ਪਾਤਸ਼ਾਹ ਨੇ ਬਣਵਾਇਆ, ਉਹ ਕਿਉਂ ਬਣਵਾਇਆ? ਇੱਥੇ ਅੱਜ ਇਹ ਵਿਚਾਰ ਲੈਂਦੇ ਹਾਂ। ਗੁਰੂ ਰਾਮਦਾਸ ਪਾਤਸ਼ਾਹ ਨੇ ਸਿਰਫ ਉਹ ਸਰੋਵਰ ਨਹੀਂ ਬਣਵਾਇਆ, ਅੰਮ੍ਰਿਤਸਰ ਨਗਰ ਵਸਾਇਆ। ਐਡਾ ਵੱਡਾ ਨਗਰ ਜਿੱਥੇ 52 ਕਿਰਤਾਂ ਸਥਾਪਿਤ ਕੀਤੀਆਂ। ਅੱਜ ਵੀ ਤੁਸੀਂ ਅੰਮ੍ਰਿਤਸਰ ਜਾਓ, ਉੱਥੇ ਭਾਵੇਂ ਲੂਣ ਦਾ ਵਪਾਰ ਨਾ ਹੁੰਦਾ ਹੋਵੇ, ਲੂਣ ਮੰਡੀ ਹੈ, ਭਾਂਡਿਆਂ ਦਾ ਬਾਜ਼ਾਰ ਅਲੱਗ ਹੈ, ਸਰਾਫਾ ਬਾਜ਼ਾਰ ਅਲੱਗ ਹੈ, ਲੋਹਾ ਮੰਡੀ ਅਲੱਗ ਹੈ, ਪਾਪੜਾਂ ਦਾ ਬਾਜ਼ਾਰ ਅਲੱਗ ਹੈ, ਆਟਾ ਮੰਡੀ ਅਲੱਗ ਹੈ, ਤੁਸੀਂ ਨਾਂ ਲਓ ਘਿਓ ਮੰਡੀ ਅਲੱਗ ਹੈ। ਹਰ ਕਿਰਤ ਦਾ ਸੈਂਟਰ ਬਣਾਇਆ। ਐਡਾ ਵੱਡਾ ਨਗਰ ਵਸਾਉਣ ਦੇ ਵਾਸਤੇ ਪਾਣੀ ਦੀ ਬਹੁਤ ਲੋੜ ਸੀ। ਉਸ ਵੇਲੇ ਪਾਣੀ ਦਾ ਜ਼ਰੀਆ ਜਾਂ ਖੂਹ ਹੁੰਦੇ ਸਨ ਅਤੇ ਜਾਂ ਵੱਡੇ ਸਰੋਵਰ ਹੁੰਦੇ ਸਨ। ਐਡਾ ਵੱਡਾ ਨਗਰ ਖੂਹਾਂ ਦੇ ਸਿਰ 'ਤੇ ਨਹੀਂ ਸੀ ਚੱਲ ਸਕਦਾ। ਸਤਿਗੁਰੂ ਨੇ ਇੱਕ ਨਹੀਂ, ਚਾਰ ਸਰੋਵਰ ਬਣਵਾਏ ਐਡਾ ਵੱਡਾ ਨਗਰ ਵਸਾਉਣ ਦੇ ਵਾਸਤੇ। ਇਹਨਾਂ ਤੋਂ ਵੀ ਉੱਪਰ ਜਿਹੜੀ ਗੱਲ ਸੀ, ਇਹਦੇ ਅੰਦਰ ਦਰਬਾਰ ਸਾਹਿਬ ਬਣਾਇਆ। ਕਿਸ ਵਾਸਤੇ ਬਣਾਇਆ? ਹਿੰਦੂ ਤੀਰਥਾਂ ਦੇ ਉੱਤੇ ਕੋਈ ਅਣਮਤੀਆ ਜਾ ਕੇ, ਅਣਮਤੀਆ ਤੋਂ ਮੇਰਾ ਮਤਲਬ ਹੈ ਜਿਹਨੂੰ ਇਹ ਛੋਟੀ ਜ਼ਾਤ ਦਾ ਕਹਿੰਦੇ ਨੇ, ਜਿਹਨੂੰ ਨੀਚ ਕਿਰਦਾਰ ਹੁੰਦੇ ਨੇ, ਉਹ ਜਾ ਕੇ ਇਸ਼ਨਾਨ ਨਹੀਂ ਕਰ ਸਕਦਾ। ਉਹ ਇਸ਼ਨਾਨ ਕਰੇ ਤੇ ਇਹਨਾਂ ਦਾ ਪਾਣੀ ਭਿੱਟ ਜਾਂਦਾ, ਉਹਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ ਵੀ ਇੱਥੇ ਬ੍ਰਾਹਮਣ ਨਹਾਉਂਦੇ ਨੇ, ਤੂੰ ਕਿਵੇਂ ਆ ਗਿਆ ਇੱਥੇ ਨਹਾਉਣ ਦੇ ਵਾਸਤੇ, ਤੂੰ ਪਾਣੀ ਨੂੰ ਹੱਥ ਕਿਵੇਂ ਲਾ ਤਾ, ਪਾਣੀ ਨੂੰ ਭਿੱਟਤਾ। ਮੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ ਸਰੋਵਰ ਬਣਾਇਆ। ਇੱਥੇ ਸਾਰਿਆਂ ਨੂੰ ਬਰਾਬਰੀ ਹੈ, ਸਾਰਿਆਂ ਨੂੰ ਜੀ ਆਇਆਂ। ਇੱਥੇ ਕੋਈ ਵੀ ਆ ਕੇ ਇਸ਼ਨਾਨ ਕਰ ਸਕਦਾ ਹੈ, ਉਹਨੂੰ ਬਰਾਬਰ ਦਾ ਮਾਣ ਮਿਲੇਗਾ। ਇੱਥੇ ਸਤਿਕਾਰ ਵੀ ਬਰਾਬਰ ਦਾ, ਇੱਥੇ ਗਿਆਨ ਵੀ ਬਰਾਬਰ ਦਾ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾਂ ਕੋ ਸਾਂਝਾ, ਸਾਰਿਆਂ ਵਾਸਤੇ ਇੱਕੋ ਜਿਹਾ ਬਰਾਬਰ ਦਾ ਗਿਆਨ ਹੈ। ਇੱਥੇ ਬ੍ਰਾਹਮਣ ਵਾਸਤੇ ਅੱਡ ਨਹੀਂ, ਖੱਤਰੀ ਵਾਸਤੇ ਅੱਡ ਨਹੀਂ, ਵੈਸ਼ ਵਾਸਤੇ ਅੱਡ ਨਹੀਂ। ਅਤੇ ਇਹ ਨਹੀਂ ਕਿ ਸ਼ੂਦਰ ਨੂੰ ਗਿਆਨ ਪ੍ਰਾਪਤ ਕਰਨ ਦਾ ਹੱਕ ਨਹੀਂ, ਉਹਨੂੰ ਵੀ ਪੂਰਾ ਹੱਕ ਹੈ ਗਿਆਨ ਪ੍ਰਾਪਤ ਕਰਨ ਦਾ। ਇਹ ਹੈ ਗੁਰੂ ਰਾਮਦਾਸ ਦਾ ਸਰੋਵਰ ਦੀ ਮਹੱਤਤਾ, ਜਿਹੜਾ ਦਰਬਾਰ ਸਾਹਿਬ ਜਿੱਥੇ ਬਣਾਇਆ। ਲੇਕਿਨ ਜਿਹੜਾ ਗੁਰਬਾਣੀ ਵਿੱਚ ਰਾਮਦਾਸ ਸਰੋਵਰ ਦੀ ਗੱਲ ਆਈ ਹੈ, ਇਹ ਸਤ ਸੰਗਤ ਦੇ ਸਰੋਵਰ ਦੀ ਗੱਲ ਆਈ ਹੈ। ਔਰ ਇਹਦੇ ਵਿੱਚ ਇਸ਼ਨਾਨ ਹੁੰਦਾ ਜਿਸ ਵੇਲੇ ਗੁਰੂ ਸ਼ਬਦ ਦੇ ਵਿਚਾਰ ਕਰਨੇ ਆ, ਗੁਰੂ ਸ਼ਬਦ ਦੀ ਵਿਚਾਰ ਕਰਨ ਨਾਲ ਇਹ ਸਰੋਵਰ ਦੇ ਵਿੱਚ ਇਸ਼ਨਾਨ ਹੁੰਦਾ।
ਜੇ ਗੱਲ ਸਮਝ ਆ ਜਾਏ ਤਾਂ ਬਾਕੀ ਜਿੰਨੇ ਸ਼ਬਦ ਨੇ ਇਸੇ ਆਧਾਰ ਤੇ ਹੀ ਵਿਚਾਰੇ ਜਾ ਸਕਦੇ ਨੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।